ਯੂਕਰੇਨ ਤੇ ਰਸ਼ੀਆ ਦੀ ਜੰਗ ਵਰਗਾ ਮਾਹੌਲ ਬਣਿਆ ਹੋਇਆ ਸ਼ੰਭੂ ਬਾਡਰ ਤੇ। ਕਿੰਨੇ ਹੀ ਕਿਸਾਨ ਫੱਟੜ ਹੋ ਰਹੇ ਨੇ ਇਸ ਗੋਲਾਬਾਰੀ ਦੇ ਵਿੱਚ, ਜਿਵੇਂ ਕਿਸੇ ਦੇਸ਼ ਦੀ ਲਗਾਤਾਰ ਜੰਗ ਹੋ ਰਹੀ ਹੋਵੇ। ਪਿਛਲੇ ਪੰਜ ਘੰਟਿਆਂ ਤੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਜਿਵੇਂ ਆ ਤੁਸੀਂ ਸੁਣ ਰਹੇ ਹੋ। ਇਹ ਅਥਰੂ ਗੈਸ ਦੇ ਗੋਲਿਆਂ ਦੀ ਸਮੈਲ ਇੰਨੀ ਭਿਆਨਕ ਹੁੰਦੀ ਹੈ, ਜਿਵੇਂ ਕਿਸੇ ਨੇ ਮੂੰਹ ਦੇ ਉੱਤੇ ਮਿਰਚਾਂ ਪਾ ਦਿੱਤੀਆਂ ਹੋਣ। ਅੱਖਾਂ, ਮੂੰਹ, ਨੱਕ ਦੇ ਵਿੱਚੋਂ ਪਾਣੀ ਵਗਣ ਲੱਗ ਜਾਂਦਾ ਹੈ। ਜਿਵੇਂ ਆ ਤੁਸੀਂ ਦੇਖ ਰਹੇ ਹੋ, ਕਿਸਾਨ ਵੀਰਾਂ ਦਾ ਬਹੁਤ ਬੁਰਾ ਹਾਲ ਹੈ ਸ਼ੰਭੂ ਬਾਡਰ ਤੇ। ਹਾਂਜੀ ਸਾਰੇ ਸਤਿ ਸ਼੍ਰੀ ਅਕਾਲ। ਅਸੀਂ ਆਪਾਂ ਖੜੇ ਹਾਂ ਜੀ ਇਸ ਟਾਈਮ ਸ਼ੰਭੂ ਬਾਡਰ ਤੇ, ਤੇ ਸ਼ੰਭੂ ਬਾਡਰ ਤੇ ਜਿਹੜੇ ਹਾਲਾਤ ਹੈ ਬੜੇ ਨਾਜ਼ੁਕ ਹੋਏ। ਤੁਸੀਂ ਦੇਖ ਰਹੇ ਹੋ ਪਿੱਛੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਪੁਲਿਸ ਦੇ ਵੱਲੋਂ। ਤੇ ਬਾਕੀ ਸਾਡੇ ਨਾਲ ਸੁਖਵਿੰਦਰ ਭਾਜੀ, ਸੁਖਵਿੰਦਰ ਸਿੰਘ ਬੜਬਾ ਸਾਡੇ ਨਾਲ ਨੇ। ਤੇ ਭਾਜੀ ਦੱਸੋ ਜਰਾ ਹਾਲਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਵੇਰ ਤੋਂ ਮਾਝਾ ਮਾਲਵਾ ਸਾਰਾ ਸ਼ੰਭੂ ਬਾਡਰ ਪੁਆਧ ਤੇ ਆ ਕੇ ਖੜਾ ਹੋਇਆ ਹੈ। ਮੋਦੀ ਸਰਕਾਰ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਤੋਂ ਅਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ, ਜਿਵੇਂ ਕਿ ਇਹ ਕਿਸਾਨ ਨਹੀਂ, ਇਹ ਅੱਤਵਾਦੀ ਹੁੰਦੇ ਆ। ਅਨੇਕਾਂ ਹੀ ਕਿਸਾਨ ਫੱਟੜ ਹੋਏ ਨੇ। ਮੈਂ ਜਿੰਨੇ ਵੀ ਸਾਡੇ ਵੀਰ ਘਰਾਂ ਦੇ ਵਿੱਚ ਇਸ ਮਾਧਿਅਮ ਰਾਹੀਂ ਦੇਖ ਰਹੇ ਨੇ, ਆਓ ਭਰਾਵੋ, ਇਹ ਲਾਸਟ ਹੰਭਲਾ ਏ। ਜੇ ਕਿਤੇ ਹੁਣ ਵੀ ਸਰਕਾਰ ਨੂੰ ਅਸੀਂ ਦਬਾ ਨਾ ਸਕੇ ਤਾਂ ਹਮੇਸ਼ਾ ਦੇ ਲਈ ਦਬੇ ਰਹਿ ਜਾਂਗੇ। ਤੁਹਾਡੀ ਸਾਰਿਆਂ ਦੀ ਤਿਣਕੇ ਤਿਣਕੇ ਦੀ ਲੋੜ ਹੈ। ਆਓ ਵੱਧ ਚੜ੍ਹ ਕੇ ਅੱਜ ਇਸ ਮੁਹਿੰਮ ਦਾ ਹਿੱਸਾ ਬਣ ਕੇ ਇਸ ਤਾਨੇਸ਼ਾਹ ਸਰਕਾਰ ਨੂੰ ਦੱਸ ਦਈਏ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਗਿਆਰਾਂ ਵਜੇ ਤੋਂ ਸੱਤ ਤੋਂ ਮੱਸ ਨਹੀਂ ਹੋ ਸਕੇ ਇਹ ਕਿਸਾਨ ਅੱਗੇ ਵਧੇ ਹੋਈ ਆ, ਪਿੱਛੇ ਠਾਣ ਚ ਮੋਦੀ ਸਰਕਾਰ ਹਾਲੇ ਕਾਮਯਾਬ ਨਹੀਂ ਹੋਈ। ਤਕਰੀਬਨ ਤਿੰਨ ਚਾਰ ਪੜਾਅ ਅੱਗੇ ਲੰਘ ਕੇ ਲਾਸਟ ਪੜਾਅ ਤੇ ਖੜੀ ਹੈ। ਆਓ ਵੱਧ ਤੋਂ ਵੱਧ ਜੁੜ ਕੇ ਇਸ ਕਿਸਾਨ ਅੰਦੋਲਨ ਇਸ ਨੂੰ ਹੋਰ ਤਕੜਾ ਕਰਕੇ ਅੱਗੇ ਵਧੀਏ। ਧੰਨਵਾਦ।
ਆਓ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਅੱਗੇ ਦਾ ਮਾਹੌਲ ਵੀ ਦਿਖਾਣੇ ਆ। ਦੋਸਤੋ, ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੁਲਿਸ ਦੇ ਵੱਲੋਂ ਸੀ ਆਰ ਪੀ ਐਫ ਫੌਜ ਲੱਗੀ ਹੋਈ ਹੈ, ਮਿਲਟਰੀ ਪਿੱਛੇ, ਤੇ ਉਹਨਾਂ ਦੇ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਇੱਧਰ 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 ਜਿੱਥੇ ਜਿੱਥੇ ਵੀ ਕਿਸਾਨ ਖੜੇ ਦਿਖ ਰਹੇ ਨੇ ਇਹਨਾਂ ਨੂੰ, ਉੱਥੇ ਉੱਥੇ ਹੀ ਇਹਨਾਂ ਦੇ ਵੱਲੋਂ ਹਵਾਈ ਫਾਇਰ ਕੀਤੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਡਰੋਨ ਦੇ ਰਾਹੀਂ ਵੀ ਤੇ ਸਿੱਧੇ ਵੀ। ਆ ਜਿਵੇਂ ਤੁਸੀਂ ਦੇਖ ਰਹੇ ਹੋ ਖੇਤਾਂ ਦੇ ਵਿੱਚ ਖੜੇ ਆ ਆਪਾਂ, ਤੇ ਇੱਧਰ ਵਾਲੀ ਸਾਈਡ ਵੀ ਅਥਰੂ ਗੈਸ ਦੇ ਗੋਲੇ ਬਾਰ-ਬਾਰ ਛੱਡੇ ਜਾ ਰਹੇ ਨੇ। ਬੰਦੇ ਬਹੁਤ ਜ਼ਿਆਦਾ ਫੱਟੜ ਵੀ ਹੋ ਰਹੇ ਨੇ, ਜ਼ਖਮੀ ਹੋ ਰਹੇ ਨੇ।
ਓ ਆ ਜਾਓ ਬਾਈ ਗਾਹਾਂ ਨੂੰ।
ਇਹ ਇਤਿਹਾਸਕ ਦਿਨ ਆ ਪੰਮਿਆ, ਇਤਿਹਾਸਕ ਦਿਨ। ਅੱਜ ਅਸੀਂ ਇਤਿਹਾਸਕ ਦਿਨ ਦਾ ਹਿੱਸਾ ਬਣੇ। ਸਿੱਟ ਉਧਰ ਨੂੰ ਦਿਖਾ, ਉਧਰ ਆ ਦੇਖ ਕਿੱਦਾਂ ਸਾਲੇ ਚਲਾਉਂਦੇ ਗੋਲੀਆਂ। ਇੱਧਰ ਦਿਖਾਈ ਪੰਮਿਆ ਤਾਂ। ਜਿਵੇਂ ਤੁਸੀਂ ਦੇਖ ਰਹੇ ਹੋ ਸਾਹਮਣੇ ਆ ਇੱਕ ਵੀਰ ਦੇ ਅਥਰੂ ਗੈਸ ਦੇ ਗੋਲੇ ਦਾ ਜਿਹੜਾ ਸ਼ਰਾ ਹੈ ਲੱਗਾ। ਇਹ ਜਿਹੜੇ ਸਾਲੇ ਅਥਰੂ ਗੈਸ ਦੇ ਗੋਲੇ ਆ ਨਾ, ਇਹਨਾਂ ਦੀ ਸਾਲੀ ਮਤਲਬ ਇਹਨਾਂ ਦਾ ਆਹੀ ਆ ਵੀ ਅਥਰੂ ਗੈਸ ਦਾ ਗੈਸ ਅੱਖਾਂ 'ਚ ਪੈਂਦੀ ਬਹੁਤ। ਜਿਵੇਂ ਤੁਸੀਂ ਦੇਖ ਰਹੇ ਹੋ ਆ ਪੰਮੇ ਦਾ ਵੀ ਬਹੁਤ ਬੁਰਾ ਹਾਲ ਹੈ, ਮੇਰਾ ਵੀ ਅੱਖਾਂ 'ਚ ਪੈ ਗਈ ਗੈਸ। ਕਿਸਾਨਾਂ ਨੂੰ ਪੂਰਾ ਜ਼ੋਰ ਲਾਇਆ ਵਾ ਰੋਕਣ ਨੂੰ ਇਹਨਾਂ ਨੇ, ਪਰ ਰੋਕ ਨਹੀਂ ਸਕਦੇ। ਬੇਸ਼ੱਕ ਰਾਤ ਹੋ ਜਾਵੇ, ਨਿਕਲਣਾ ਤਾਂ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਸਾਰੀ ਦੁਨੀਆ ਪਹੁੰਚੀ ਹੋਈ ਉਰੇ। ਇਸ ਫੋਰਸ ਦੀ ਹਰ ਤਰ੍ਹਾਂ ਨਾਲ ਇਹ ਕੋਸ਼ਿਸ਼ ਹੈ ਵੀ ਕਿਸਾਨ ਕਿਸੇ ਵੀ ਤਰ੍ਹਾਂ ਅੱਗੇ ਨਾ ਵੱਧ ਸਕਣ। ਆ ਜਿਵੇਂ ਤੁਸੀਂ ਦੇਖ ਰਹੇ ਹੋ ਡਰੋਨ ਦੇ ਨਾਲ ਵੀ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ।
ਗੁਲਾਮੀ ਦਾ ਪ੍ਰਤੀਕ, ਗੁਲਾਮੀ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਅੱਜ ਕਿਰਤੀ ਕਾਮਿਆਂ ਨੂੰ। ਉਹ ਉੱਪਰ ਜੌਨ ਡੀਅਰ ਟਰੈਕਟਰ ਨੇ ਸਾਡੇ ਵੀਰ ਸਾਰੇ ਬੈਰੀਕੇਡ ਖਿੱਚ ਖਿੱਚ ਕੇ ਲੈ ਕੇ ਆ ਰਹੇ ਨੇ ਇਸ ਸਾਈਡ ਨੂੰ। ਇਸ ਮਾਹੌਲ ਤੋਂ ਵਾਂਝੇ ਨਾ ਰਹਿ ਜਿਓ। ਜਿੰਨੇ ਵੀ ਵੀਰ ਲਾਈਵ ਜੁੜੇ ਨੇ, ਮੈਂ ਉਹਨਾਂ ਨੂੰ ਇਹੀ ਬੇਨਤੀ ਅਪੀਲ ਕਰੂੰਗਾ, ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੀਏ, ਵੱਧ ਤੋਂ ਵੱਧ ਗਿਣਤੀ ਤੋਂ ਆਪਾਂ ਸ਼ੰਭੂ ਤੇ ਪਹੁੰਚੀਏ।
ਫੋਰਸ ਦੇ ਵੱਲੋਂ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਜਿਵੇਂ ਆ ਤੁਸੀਂ ਦੇਖ ਰਹੇ ਹੋ ਵਾਟਰ ਕੈਨਨਾਂ ਦੇ ਮੂੰਹ ਮੋੜ ਦਿੱਤੇ ਹਨ ਕਿਸਾਨਾਂ ਵੱਲ ਤੇ ਪਾਣੀ ਦੀਆਂ ਬੁਛਾਰਾਂ ਹੋ ਰਹੀਆਂ ਨੇ ਤੇ ਪਾਣੀ ਵੀ ਪਾਣੀ ਦੇ ਵਿੱਚ ਵੀ ਇੰਝ ਲੱਗਦਾ ਜਿਵੇਂ ਕੁਝ ਮਿਲਾਵਟ ਕੀਤੀ ਹੋਵੇ। ਨੀਲੇ ਰੰਗ ਦਾ ਪਾਣੀ ਜਿਹੜਾ ਪੈ ਰਿਹਾ ਕਿਸਾਨਾਂ ਤੇ, ਤੇ ਮਿਰਚਾਂ ਦੀ ਤਰ੍ਹਾਂ ਜਿਵੇਂ ਕਿਸੇ ਨੇ ਮਿਰਚਾਂ ਪਾ ਦਿੱਤੀਆਂ ਹੋਣ, ਇਸ ਤਰ੍ਹਾਂ ਦਾ ਅਸਰ ਕਰ ਰਹੀ ਹੈ ਇਹ ਜਿਹੜੀ ਪਾਣੀ ਦੀ ਬੁਛਾਰਾਂ। ਤੇ ਦੇਖ ਰਹੇ ਹੋ ਤੁਸੀਂ ਜਿਵੇਂ ਜੰਗ ਦਾ ਮਾਹੌਲ ਬਣਿਆ ਹੋਇਆ ਪੂਰਾ, ਜਿਵੇਂ ਕਿਸੇ ਦੇਸ਼ ਦੀ ਜੰਗ ਲੱਗੀ ਹੋਵੇ।
ਇੱਟ ਦਾ ਜਵਾਬ ਪੱਥਰ ਨਾਲ ਦੇਣਾ ਵੀ ਪੰਜਾਬੀ ਜਾਣਦੇ ਆ, ਪਰ ਸਾਰਾ ਕੰਮ ਪੀਸਫੁਲੀ ਹੋ ਰਿਹਾ। ਜਿਵੇਂ ਤੁਸੀਂ ਦੇਖ ਰਹੇ ਹੋ, ਭਿੱਜੀਆਂ ਹੋਈਆਂ ਬੋਰੀਆਂ ਲੈ ਕੇ ਜਿਵੇਂ ਹੀ ਅੱਥਰੂ ਗੈਸ ਦੇ ਗੋਲੇ ਆ ਕੇ ਡਿੱਗਦੇ ਹਨ ਤੇ ਭਿੱਜੀ ਹੋਈ ਬੋਰੀ ਉੱਤੇ ਰੱਖ ਦਿੱਤੀ ਜਾਂਦੀ ਹੈ ਤੇ ਉਹਨੂੰ ਬੁਝਾ ਦਿੱਤਾ ਜਾਂਦਾ ਹੈ। ਤੇ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਆ ਜਿਹੜੇ ਆਪਣੀ ਪ੍ਰੋਟੈਸਟ ਕਰਦੇ ਹੋਏ ਅੱਗੇ ਵੱਧ ਰਹੇ ਨੇ। ਇਹ ਦੇਖੋ ਕਿਵੇਂ ਦੂਰ ਖੜੇ ਹੋਏ ਕਿਸਾਨਾਂ ਤੇ ਵੀ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਨੇ। ਇਸ ਗੈਸ ਦਾ ਬਹੁਤ ਹੀ ਬੁਰਾ ਪ੍ਰਭਾਵ ਪੈਂਦਾ ਹੈ ਸਾਡੇ ਸਰੀਰ ਤੇ। ਆਹ ਦੇਖ ਰਹੇ ਹੋ ਤੁਸੀਂ, ਨੱਕ ਚੋਂ ਪਾਣੀ, ਮੂੰਹ ਚੋਂ ਪਾਣੀ ਤੇ ਬੁਰਾ ਹਾਲ, ਅੱਖਾਂ ਦੇ ਵਿੱਚੋਂ ਪਾਣੀ, ਬਹੁਤ ਹੀ ਭੈੜਾ ਅਸਰ ਕਰਦੀ ਹੈ ਇਹ ਅੱਥਰੂ ਗੈਸ ਦੀ ਜਿਹੜੀ ਗੈਸ ਹੁੰਦੀ ਹੈ। ਪਰ ਕਿਸਾਨ ਫਿਰ ਵੀ ਡਟੇ ਹੋਏ ਹਨ ਸ਼ੰਭੂ ਬਾਡਰ ਤੇ। ਤੇ ਸਾਡੇ ਨਾਲ ਨਾਲ ਦੇਖਦੇ ਰਹੋ ਤੁਸੀਂ। ਕਹਿੰਦੇ ਵੀ ਜਿੱਥੇ ਵੀ ਇਹ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ, ਕਿਸੇ ਗੱਲ ਦੀ ਤੋਟ ਤੰਗੀ ਨਾ। ਆ ਜਿਵੇਂ ਤੁਸੀਂ ਦੇਖ ਰਹੇ ਹੋ, ਨਾਲ ਦੀ ਨਾਲ ਲੰਗਰ ਵੀ ਚੱਲ ਰਹੇ ਹਨ। ਕਿਸੇ ਚੀਜ਼ ਦੀ ਘਾਟ ਨਹੀਂ ਰਹਿਣੀ ਚਾਹੀਦੀ ਕਿਸਾਨਾਂ ਨੂੰ, ਖਾਣ ਪੀਣ ਦੀ ਤੇ ਹੋਰ ਕੋਈ ਵੀ ਕਮੀ ਨਹੀਂ ਆ ਰਹੀ। ਤੇ ਆਓ ਚੱਲਦੇ ਹਾਂ ਪਿੱਛੇ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਕਿਸਾਨ ਹੈ ਸ਼ੰਭੂ ਬੈਰੀਅਰ ਤੇ ਪਹੁੰਚ ਚੁੱਕੇ ਨੇ। ਬੋਰੀਆਂ ਹੀ ਲਿਆਉਂਦੇ ਬਾਰਦਾਨਾ।
ਬਾਬਾ ਖੋਹ ਲਿਆ ਹੈ।
ਆਪ ਗੋਲੇ ਸੱਟ ਰਹੇ ਅਥਰੂ ਦੇ। ਆ ਬਾਪੂ ਜੀ ਦੀ ਅੱਖ ਇੱਥੋਂ ਪੂਰੀ ਦੀ ਪੂਰੀ ਡੈਮੇਜ ਹੋ ਗਈ ਸੀ। ਆ ਫੇਰ ਆ ਕੇ ਖੜ ਗਏ ਨੇ। ਆ ਖੜੇ ਨੇ ਡਾਕਟਰ ਅਵਤਾਰ ਸਿੰਘ ਜੀ ਹੋਣੀ, ਜਿਹੜੇ ਪਿਛਲੇ ਸਾਲ ਵਾਰੀ ਕੈਂਪ ਇਹਦੇ ਵਿੱਚ ਧਰਨੇ ਦੇ ਵਿੱਚ ਪੂਰਾ ਸਾਲ ਜਿੰਨਾ ਚਿਰ ਵੀ ਧਰਨਾ ਚੱਲਦਾ ਰਿਹਾ, ਆਖਰੀ ਦਿਨਾਂ ਦੇ ਬਾਅਦ ਵਿੱਚ ਹੀ ਲੋਕਾਂ ਤੋਂ ਬਾਅਦ ਉੱਠ ਕੇ ਆਏ ਨੇ, ਜਿਹੜੇ ਕਿ ਡਾਕਟਰ ਨੇ, ਆਪਣੇ ਪੇਸ਼ੇ 'ਚ ਡਾਕਟਰ ਨੇ, ਕੰਮ ਕਰਦੇ ਨੇ, ਡਾਕਟਰੀ ਦਾ ਕੰਮ ਕਰਦੇ ਨੇ, ਇਲਾਜ ਕਰਨਗੇ। ਤੇ ਅੱਜ ਆ ਦੇਖ ਲਓ, ਇਹਨਾਂ ਦੇ ਕੱਪੜਿਆਂ ਤੋਂ ਪਤਾ ਲੱਗਦਾ ਇਹਨਾਂ ਤੋਂ ਮੂਹਰੇ ਸੰਘਰਸ਼ ਲੜ ਕੇ ਆਏ ਨੇ। ਸੋ ਇਸ ਤਰੀਕੇ ਨਾਲ ਸੰਘਰਸ਼ ਲੜੇ ਜਾਂਦੇ ਨੇ। ਆਓ, ਘਰਾਂ 'ਚ ਨਾ ਬੈਠੋ, ਆਪਣੀ ਲੜਾਈ ਆ, ਕਿਸੇ ਹੋਰ ਦੀ ਲੜਾਈ ਨਹੀਂ। ਇਹ ਨਹੀਂ ਪਹਿਲਾਂ ਨਿਕਲ ਲੈਣ ਤੋਂ, ਪਹਿਲਾਂ ਜ਼ੋਰ ਲੱਗ ਲੈਣ ਤੋਂ, ਫੇਰ ਜਾਵਾਂਗੇ। ਆਓ ਆਪਾਂ ਸੰਘਰਸ਼ ਕਰੀਏ।
ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਬਾਡਰ ਤੇ ਪਹੁੰਚ ਚੁੱਕੇ ਨੇ ਕਿਸਾਨ। ਕੈਮਰੇ ਦੇ ਵਿੱਚ ਦਿਖਾਇਆ ਨਹੀਂ ਜਾ ਸਕਦਾ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਪਤਾ ਨਹੀਂ ਕਿੰਨੇ ਕਿਲੋਮੀਟਰ ਦੇ ਵਿੱਚ ਟਰੈਕਟਰ ਟਰਾਲੀਆਂ ਖੜੀਆਂ ਹੋਈਆਂ ਨੇ। ਸੋ ਬੁੱਢੇ ਬਜ਼ੁਰਗ ਬਾਪੂ ਪਹੁੰਚੇ ਹੋਏ ਨੇ, ਨੌਜਵਾਨ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਤੇ ਬਾਕੀ ਵੀ ਘਰ ਬੈਠੇ ਵੀ ਜਿੰਨੇ ਵੀ ਦੇਖ ਰਹੇ, ਸਾਰਿਆਂ ਨੂੰ ਬੇਨਤੀ ਹੈ ਬਈ ਸ਼ੰਭੂ ਬਾਡਰ ਤੇ ਪਹੁੰਚਣ।
ਬਹੁਤ ਹੀ ਵੱਡੇ ਵੱਡੇ ਟਰੈਕਟਰ ਲੈ ਕੇ, ਜਿਵੇਂ ਆ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ ਟਰੈਕਟਰ, ਜਿਹੜਾ ਇਹ ਪੁਰਾਣਾ ਟਰੈਕਟਰ ਹੈ, ਸਭ ਤੋਂ ਵੱਡਾ ਟਰੈਕਟਰ ਮੰਨਿਆ ਜਾਂਦਾ ਹੈ ਹਿੰਦੁਸਤਾਨ ਟਰੈਕਟਰ ਨੂੰ। ਤੇ ਇਹ ਟਰੈਕਟਰ ਲੈ ਕੇ ਤੇ ਇਦਾਂ ਦੇ ਹੋਰ ਵੀ ਪਤਾ ਨਹੀਂ ਕਿੰਨੇ ਹੀ ਵੱਡੇ ਤੋਂ ਵੱਡੇ ਟਰੈਕਟਰ ਜਿਨ੍ਹਾਂ ਨੂੰ ਬੈਰੀਗੇਟ ਖਿੱਚਣ ਦੇ ਲਈ ਲਿਆਂਦਾ ਗਿਆ ਹੈ। ਤੇ ਦੇਖ ਰਹੇ ਹੋ ਤੁਸੀਂ ਮਾਹੌਲ ਸ਼ੰਭੂ ਬਾਡਰ ਤੇ। ਤੇ ਦੋਸਤੋ, ਹੁਣ ਰਾਤ ਦਾ ਸਮਾਂ ਹੋ ਚੁੱਕਾ, ਪਰ ਫਿਰ ਵੀ ਤੁਸੀਂ ਦੇਖ ਰਹੇ ਹੋ ਕਿਵੇਂ ਗੋਲਾ ਬਰੂਦ ਵਗ ਰਿਹਾ ਲਗਾਤਾਰ ਬਾਰਡਰ ਤੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਵੱਲੋਂ ਕਿਸਾਨਾਂ ਨੂੰ ਅਪੀਲ ਵੀ ਅੱਜ ਦੀ ਰਾਤ ਇੱਥੇ ਹੀ ਬਿਤਾਉਣਗੇ ਸ਼ੰਭੂ ਬਾਡਰ ਤੇ, ਤੇ ਕੱਲ੍ਹ ਫਿਰ ਦਿੱਲੀ ਦੇ ਵੱਲ ਕੂਚ ਕਰਨਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਡਰ ਤੇ ਪਹੁੰਚ ਸਕਣ। ਸਾਰੇ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
यूक्रेन और रशिया का जंग हो रहा हो।